ਪੰਜਾਬ ਦਾ ਅੰਨਦਾਤਾ ਸੜਕਾਂ ਦੇ ਉੱਤੇ ਰੁਲ ਰਿਹਾ ਹੈ ਤੇ ਉੱਥੇ ਹੀ ਹਜੇ ਇਸ ਜੋ 2025 ਦੇ ਵਿੱਚ ਬਜਟ ਪੇਸ਼ ਹੋਇਆ ਹੈ ਤੇ ਉੱਥੇ ਨਾ ਹੀ ਪੰਜਾਬ ਦੇ ਨੌਜਵਾਨਾਂ ਦੀ ਤੇ ਨਾ ਹੀ ਪੰਜਾਬ ਦੀ ਕਿਸਾਨੀ ਦੀ ਗੱਲ ਕੀਤੀ ਗਈ ਤੇ ਉੱਥੇ ਇੱਕ ਮਤਰੇਆ ਸਲੂਕ ਹੈ ਜਿਹੜਾ ਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ ਹੈ ਤੇ ਜਿਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਵੀ ਭੜਕਦੀ ਹੋਈ ਨਜ਼ਰ ਆ ਰਹੀ ਹੈ। ਤੇ ਉੱਥੇ ਦੱਸਦੀ ਹੈ ਕਿ ਐਮਪੀ ਡਾਕਟਰ ਅਮਰ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਜੋ ਬਜਟ ਪੇਸ਼ ਹੋਇਆ ਉਸ ਦੇ ਵਿੱਚ ਨਾ ਹੀ ਪੰਜਾਬ ਦੀ ਜਵਾਨੀ ਦੀ ਗੱਲ ਕਰੀ ਹੈ ਤੇ ਨਾ ਹੀ ਪੰਜਾਬ ਦੀ ਕਿਸਾਨੀ ਦੀ ਗੱਲ ਕਰੀ ਹੈ ਤੇ ਜਿਸ ਤੋਂ ਬਾਅਦ ਡਾਕਟਰ ਅਮਰ ਸਿੰਘ ਭੜਕਦੇ ਹੋਏ ਕੇਂਦਰ ਸਰਕਾਰ ਦੇ ਉੱਤੇ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਅਸੀਂ ਅੱਜ ਪੰਜਾਬ ਦੇ ਐਮਪੀਜ਼ ਔਰ ਰਾਜਸਥਾਨ ਦੇ ਐਮਪੀਆਂ ਨੇ ਅਸੀਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਇੱਕ ਪੱਤਰ ਲਿਖ ਕੇ ਆਪਣੇ ਦਸਤਖਤਾਂ ਨਾਲ ਕਰਕੇ ਦਿੱਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਹਿਬ, ਜਿਹੜਾ ਤੁਸੀਂ ਨਵੰਬਰ 2021 ਚ ਵਾਅਦਾ ਕੀਤਾ ਸੀ ਹਿੰਦੁਸਤਾਨ ਦੇ ਕਿਸਾਨਾਂ ਨਾਲ ਕਿ ਐਮਐਸਪੀ ਔਰ ਉਹਨਾਂ ਦੇ ਸਾਰੇ ਮੁੱਦਿਆਂ ਦਾ ਹੱਲ ਕਰ ਦਿੱਤਾ ਜਾਊਗਾ, ਉਹ ਉਹਨਾਂ ਨੂੰ ਅੱਜ ਯਾਦ ਦਿਲਾਉਣ ਲਈ ਦਿੱਤਾ। ਔਰ ਨਾਲ ਹੀ ਅਸੀਂ ਇਹ ਬੇਨਤੀ ਕੀਤੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਲੀਡਰ ਨੇ, ਉਹ ਪਿਛਲੇ 22 ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਆ ਔਰ ਪੰਜਾਬ ਦਾ ਹਾਲਤ ਜਿਹੜੇ ਆ ਉਹ ਦਿਨ ਬ ਦਿਨ ਸਾਰਾ ਦਿਨ ਗੱਲਬਾਤ ਇਹੀ ਹੁੰਦੀ ਹੈ ਕਿ ਡੱਲੇ ਸਾਹਿਬ ਨੂੰ ਕੀ ਹੋ ਰਿਹਾ ਔਰ ਖੁਦਾ ਨਾ ਖਾਸਤਾ ਅਗਰ ਕੋਈ ਮਾੜੀ ਘਟਨਾ ਹੋ ਜਾਂਦੀ ਆ ਤੇ ਅਸੀਂ ਉਹਦੇ ਚਿੱਠੀ 'ਚ ਲਿਖਿਆ ਕਿ ਉਹ ਜ਼ਿੰਮੇਵਾਰੀ ਸਿਰਫ ਔਰ ਸਿਰਫ ਕੇਂਦਰ ਸਰਕਾਰ ਦੀ ਹੋਊਗੀ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਔਰ ਤੁਹਾਡਾ ਅੱਜ ਤੱਕ ਵੀ ਕੋਈ ਮਿਨਿਸਟਰ ਨਹੀਂ ਗਿਆ, ਤੁਸੀਂ ਡਿਪਟੀ ਸੈਕਟਰੀ ਡਾਇਰੈਕਟਰ ਲੈਵਲ ਦਾ ਇੱਕ ਆਦਮੀ ਭੇਜਿਆ, ਇਹ ਮੇਰਾ ਖਿਆਲ ਠੀਕ ਨਹੀਂ। ਅਸੀਂ ਸਾਰਿਆਂ ਨੇ ਇਹ ਗੱਲ ਕਹੀ ਆ ਔਰ ਇਹ ਬੇਨਤੀ ਕੀਤੀ ਆ ਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਔਰ ਤੁਹਾਡੇ ਆਪਣੇ ਵਾਅਦੇ ਨੂੰ ਦੇਖਦੇ ਹੋਏ ਐਮਐਸਪੀ ਦਾ ਲਾਅ ਲਿਆਓ, ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਉਹਨਾਂ ਦੇ ਬਾਕੀ ਮਸਲੇ ਵੀ ਤਤਕਾਲ ਹੱਲ ਕਰੋ। ਅਸੀਂ ਅੱਜ ਪੰਜਾਬ ਦੇ ਐਮਪੀਜ਼ ਔਰ ਰਾਜਸਥਾਨ ਦੇ ਐਮਪੀਆਂ ਨੇ ਅਸੀਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਇੱਕ ਪੱਤਰ ਲਿਖ ਕੇ ਆਪਣੇ ਦਸਤਖਤਾਂ ਨਾਲ ਕਰਕੇ ਦਿੱਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਹਿਬ, ਜਿਹੜਾ ਤੁਸੀਂ ਨਵੰਬਰ 2021 ਚ ਵਾਅਦਾ ਕੀਤਾ ਸੀ ਹਿੰਦੁਸਤਾਨ ਦੇ ਕਿਸਾਨਾਂ ਨਾਲ ਕਿ ਐਮਐਸਪੀ ਔਰ ਉਹਨਾਂ ਦੇ ਸਾਰੇ ਮੁੱਦਿਆਂ ਦਾ ਹੱਲ ਕਰ ਦਿੱਤਾ ਜਾਊਗਾ, ਉਹ ਉਹਨਾਂ ਨੂੰ ਅੱਜ ਯਾਦ ਦਿਲਾਉਣ ਲਈ ਦਿੱਤਾ। ਔਰ ਨਾਲ ਹੀ ਅਸੀਂ ਇਹ ਬੇਨਤੀ ਕੀਤੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਲੀਡਰ ਨੇ, ਉਹ ਪਿਛਲੇ 22 ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਆ ਔਰ ਪੰਜਾਬ ਦਾ ਹਾਲਤ ਜਿਹੜੇ ਆ ਉਹ ਦਿਨ ਬ ਦਿਨ ਸਾਰਾ ਦਿਨ ਗੱਲਬਾਤ ਇਹੀ ਹੁੰਦੀ ਹੈ ਕਿ ਡੱਲੇ ਸਾਹਿਬ ਨੂੰ ਕੀ ਹੋ ਰਿਹਾ ਔਰ ਖੁਦਾ ਨਾ ਖਾਸਤਾ ਅਗਰ ਕੋਈ ਮਾੜੀ ਘਟਨਾ ਹੋ ਜਾਂਦੀ ਆ ਤੇ ਅਸੀਂ ਉਹਦੇ ਚਿੱਠੀ 'ਚ ਲਿਖਿਆ ਕਿ ਉਹ ਜ਼ਿੰਮੇਵਾਰੀ ਸਿਰਫ ਔਰ ਸਿਰਫ ਕੇਂਦਰ ਸਰਕਾਰ ਦੀ ਹੋਊਗੀ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਔਰ ਤੁਹਾਡਾ ਅੱਜ ਤੱਕ ਵੀ ਕੋਈ ਮਿਨਿਸਟਰ ਨਹੀਂ ਗਿਆ, ਤੁਸੀਂ ਡਿਪਟੀ ਸੈਕਟਰੀ ਡਾਇਰੈਕਟਰ ਲੈਵਲ ਦਾ ਇੱਕ ਆਦਮੀ ਭੇਜਿਆ, ਇਹ ਮੇਰਾ ਖਿਆਲ ਠੀਕ ਨਹੀਂ। ਅਸੀਂ ਸਾਰਿਆਂ ਨੇ ਇਹ ਗੱਲ ਕਹੀ ਆ ਔਰ ਇਹ ਬੇਨਤੀ ਕੀਤੀ ਆ ਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਔਰ ਤੁਹਾਡੇ ਆਪਣੇ ਵਾਅਦੇ ਨੂੰ ਦੇਖਦੇ ਹੋਏ ਐਮਐਸਪੀ ਦਾ ਲਾਅ ਲਿਆਓ, ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਉਹਨਾਂ ਦੇ ਬਾਕੀ ਮਸਲੇ ਵੀ ਤਤਕਾਲ ਹੱਲ ਕਰੋ। ਅਸੀਂ ਅੱਜ ਪੰਜਾਬ ਦੇ ਐਮਪੀਜ਼ ਔਰ ਰਾਜਸਥਾਨ ਦੇ ਐਮਪੀਆਂ ਨੇ ਅਸੀਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਇੱਕ ਪੱਤਰ ਲਿਖ ਕੇ ਆਪਣੇ ਦਸਤਖਤਾਂ ਨਾਲ ਕਰਕੇ ਦਿੱਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਹਿਬ, ਜਿਹੜਾ ਤੁਸੀਂ ਨਵੰਬਰ 2021 ਚ ਵਾਅਦਾ ਕੀਤਾ ਸੀ ਹਿੰਦੁਸਤਾਨ ਦੇ ਕਿਸਾਨਾਂ ਨਾਲ ਕਿ ਐਮਐਸਪੀ ਔਰ ਉਹਨਾਂ ਦੇ ਸਾਰੇ ਮੁੱਦਿਆਂ ਦਾ ਹੱਲ ਕਰ ਦਿੱਤਾ ਜਾਊਗਾ, ਉਹ ਉਹਨਾਂ ਨੂੰ ਅੱਜ ਯਾਦ ਦਿਲਾਉਣ ਲਈ ਦਿੱਤਾ। ਔਰ ਨਾਲ ਹੀ ਅਸੀਂ ਇਹ ਬੇਨਤੀ ਕੀਤੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਲੀਡਰ ਨੇ, ਉਹ ਪਿਛਲੇ 22 ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਆ ਔਰ ਪੰਜਾਬ ਦਾ ਹਾਲਤ ਜਿਹੜੇ ਆ ਉਹ ਦਿਨ ਬ ਦਿਨ ਸਾਰਾ ਦਿਨ ਗੱਲਬਾਤ ਇਹੀ ਹੁੰਦੀ ਹੈ ਕਿ ਡੱਲੇ ਸਾਹਿਬ ਨੂੰ ਕੀ ਹੋ ਰਿਹਾ ਔਰ ਖੁਦਾ ਨਾ ਖਾਸਤਾ ਅਗਰ ਕੋਈ ਮਾੜੀ ਘਟਨਾ ਹੋ ਜਾਂਦੀ ਆ ਤੇ ਅਸੀਂ ਉਹਦੇ ਚਿੱਠੀ 'ਚ ਲਿਖਿਆ ਕਿ ਉਹ ਜ਼ਿੰਮੇਵਾਰੀ ਸਿਰਫ ਔਰ ਸਿਰਫ ਕੇਂਦਰ ਸਰਕਾਰ ਦੀ ਹੋਊਗੀ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਔਰ ਤੁਹਾਡਾ ਅੱਜ ਤੱਕ ਵੀ ਕੋਈ ਮਿਨਿਸਟਰ ਨਹੀਂ ਗਿਆ, ਤੁਸੀਂ ਡਿਪਟੀ ਸੈਕਟਰੀ ਡਾਇਰੈਕਟਰ ਲੈਵਲ ਦਾ ਇੱਕ ਆਦਮੀ ਭੇਜਿਆ, ਇਹ ਮੇਰਾ ਖਿਆਲ ਠੀਕ ਨਹੀਂ। ਅਸੀਂ ਸਾਰਿਆਂ ਨੇ ਇਹ ਗੱਲ ਕਹੀ ਆ ਔਰ ਇਹ ਬੇਨਤੀ ਕੀਤੀ ਆ ਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਔਰ ਤੁਹਾਡੇ ਆਪਣੇ ਵਾਅਦੇ ਨੂੰ ਦੇਖਦੇ ਹੋਏ ਐਮਐਸਪੀ ਦਾ ਲਾਅ ਲਿਆਓ, ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਉਹਨਾਂ ਦੇ ਬਾਕੀ ਮਸਲੇ ਵੀ ਤਤਕਾਲ ਹੱਲ ਕਰੋ।